ਨਾੜੀ ਚ ਜਾ ਕੇ ਤਾਂ ਉਹ ਹੋਈ ਗਈ ਹੈ, ਕੈਂਸਰ ਹੋਈ ਗਈ ਹੈ।
ਕੈਂਸਰ ਹੋ ਗਿਆ।
ਹਾਂਜੀ।
ਫਾਸਟ ਫੂਡ ਦੀ ਰੇਹੜੀ ਲਾਉਣ ਵਾਲਾ ਇਹ ਨੌਜਵਾਨ ਹੋਇਆ ਕੈਂ°ਸਰ ਨਾਲ ਪੀੜਤ, ਘਰ ਵਿੱਚ ਹਨ ਦੋ ਬੱਚੇ। ਡਾਕਟਰਾਂ ਵੱਲੋਂ ਦੱਸਿਆ ਗਿਆ ਚਾਰ ਤੋਂ ਪੰਜ ਲੱਖ ਰੁਪਏ ਦਾ ਖਰਚਾ। ਕੌਣ ਫੜੇਗਾ ਇਸ ਪਰਿਵਾਰ ਦੀ ਬਾਂਹ? ਪਿੰਡ ਸੁੱਗਾ ਤੇ ਜ਼ਿਲ੍ਹਾ tarn taran. ਇਸ ਮੌਕੇ ਦੀਆਂ ਦੇਖੋ ਤਸਵੀਰਾਂ ਅਤੇ ਕੀ ਕਹਿਣਾ ਹੈ ਇਸ ਪੀੜਤ ਪਰਿਵਾਰ ਦਾ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਰਾਖੀ ਸੇਠੀ।
ਕਿਹੜਾ ਪਿੰਡ ਹੈ?
ਸੁੱਗਾ।
ਕੀ ਮੁਸ਼ਕਲ ਹੈ ਤੁਹਾਡੇ ਘਰ ਨੂੰ?
ਇਹਨਾਂ ਕੀ ਬਲਾਕੀ ਸੇ ਬਲਾਕ ਨਾੜੀ ਚ ਜਾ ਕੇ ਤਾਂ ਉਹ ਹੋਈ ਗਈ ਹੈ, ਕੈਂਸਰ ਹੋਈ ਗਈ ਹੈ।
ਕੈਂਸਰ ਹੋ ਗਿਆ।
ਹਾਂਜੀ।
ਤੇ ਕਿੰਨਾ ਖਰਚਾ ਖੁਰਚਾ ਆਖਿਆ ਡਾਕਟਰ?
ਚਾਰ ਪੰਜ ਲੱਖ।
ਚਾਰ ਪੰਜ ਲੱਖ। ਕੀ ਕੰਮ ਕਰਦੇ ਹੋ?
ਇਹ ਫਾਸਟ ਫੂਡ ਦਾ।
ਫਾਸਟ ਫੂਡ ਦਾ। ਕਿੰਨੇ ਕੁ ਪੈਸੇ ਮੰਗੇ ਉਹਨਾਂ ਆਖਿਆ?
ਚਾਰ ਪੰਜ ਲੱਖ।
ਚਾਰ ਪੰਜ ਲੱਖ।
ਹੂੰ।
ਹੁਣ ਕੀ ਮੰਗ ਕਰਦੇ ਹੋ?
ਇਹੋ ਆਖਦੇ ਆ ਕਿ ਥੋੜ੍ਹੀ ਜਿਹੀ ਮਦਦ ਹੋਈ ਜਾਏਗੀ ਤਾਂ ਚਲੋ ਠੀਕ ਠਾਕ ਹੋ ਜਾ, ਸਾਡੇ ਬੱਚੇ ਨਾ ਖੱਜਲ ਹੋਣ।
ਹੂੰ।
ਬਸ, ਔਰ ਕੁਛ ਨਹੀਂ ਆਖਦੇ।
ਕਿੰਨੇ ਬੱਚੇ ਤੁਹਾਡੇ?
ਬਸ ਇੱਕ ਕੁੜੀ ਤੇ ਇੱਕ ਮੁੰਡਾ।
ਕੁੜੀ ਤੇ ਮੁੰਡਾ। ਕਿੰਨੀ ਕਿੰਨੀ ਉਮਰ ਉਹਨਾਂ ਦੀ?
ਕੁੜੀ ਤੇ ਸਮਝ ਲਓ ਵੀਹ ਵੀਹ ਇੱਕੀ ਸਾਲ ਦੀ ਹੈ ਤੇ ਮੁੰਡਾ ਪੰਦਰਾਂ ਸੋਲਾਂ ਪੰਦਰਾਂ ਸਾਲ ਦਾ।
ਪੰਦਰਾਂ ਸਾਲ ਦਾ। ਕੋਈ ਮੋਬਾਈਲ ਨੰਬਰ ਹੈਗਾ ਤੁਹਾਡਾ?
ਹਾਂਜੀ।
ਬੋਲੋ।
ਅੰਤ ਬੋਲ।
Nine five nine five
ਉਹੀ ਬੋਲੋ ਬੋਲੋ।
Nine five nine two nine three six Three two five.
nine two nine three six three two five.
ਬੇਟਾ, ਕੀ ਨਾਂ ਤੁਹਾਡਾ?
ਮੰਨਤ ਸੇਠੀ।
ਤੇ ਕੀ ਹੋਇਆ ਪਾਪਾ ਨੂੰ?
ਪਾਪਾ ਨੂੰ ਕੈਂਸਰ ਆ ਫੂਡ ਪਾਈਪ ਮੇ।
ਜੀ, ਤੇ ਕਿੰਨੇ ਚਿਰ ਤੋਂ ਇਸ ਤਰ੍ਹਾਂ ਨੇ?
ਉਹਨਾਂ ਨੂੰ ਇੱਕ ਸਾਲ ਹੋ ਗਿਆ ਹੈ।
ਹੂੰ।
ਹਾਂਜੀ।
ਕਾਰੋਬਾਰ ਕੀ ਕਰਦੇ ਸੀ?
ਫਾਸਟ ਫੂਡ ਆ।
ਫਾਸਟ ਫੂਡ ਦਾ।
ਹਾਂਜੀ।
ਤੇ ਹੁਣ ਹੁਣ ਕੌਣ ਕੰਮ ਕਰਦਾ ਘਰ 'ਚ?
ਹੁਣ ਮੰਮਾ ਤੋਂ ਮੇਰਾ ਬ੍ਰਦਰ ਕਰਦਾ ਹੈ।
ਅੱਛਾ ਅੱਛਾ। ਕਿੰਨੇ ਕੁ ਪੈਸੇ ਬਣ ਜਾਂਦੇ ਰੋਜ਼?
ਹਾਂਜੀ। ਰੋਜ਼ ਸੌ ਜਾਂ ਡੇਢ ਸੌ ਇਤਨਾ ਹੀ।
ਸੌ ਡੇਢ ਸੌ।
ਹਾਂਜੀ।
ਤੇ ਘਰ ਦਾ ਗੁਜ਼ਾਰਾ ਮੁਸ਼ਕਲ ਹੋ ਰਿਹਾ?
ਹਾਂਜੀ।
ਤੇ ਇਲਾਜ ਵਾਸਤੇ ਕਿੰਨੇ ਕੁ ਪੈਸੇ ਮੰਗੇ ਡਾਕਟਰ ਨੇ?
ਚਾਰ ਜਾਂ ਪੰਜ ਲੱਖ ਰੁਪਇਆ।
ਤੇ ਕੀ ਮੰਗ ਕਰਦੇ ਹੋ?
ਕਿ ਹਮਾਰੀ ਹੈਲਪ ਕਰੋ ਕਿ ਮੇਰੇ ਪਾਪਾ ਠੀਕ ਹੋ ਜਾਏ।
ਜੀ ਜੀ, ਬਸ ਠੀਕ। ਬੋਲੋ।
ਮੇਰੇ ਛੋਟੇ ਛੋਟੇ ਬੱਚੇ ਹੈ, ਉਹ ਰੁਲ ਨਾ ਜਾਣ ਅਤੇ ਹਾਂ ਵੀ ਅਗਾੜੀ ਬੇਨਤੀ ਹੈ ਕਿ ਸਾਡੀ ਮਦਦ ਕੀਤੀ ਜਾਏ ਕਿ ਮੈਂ ਆਪਣਾ ਇਲਾਜ ਕਰਾ ਸਕਾਂ ਅਤੇ ਆਪਣੇ ਬੱਚਿਆਂ ਦੀ ਹੱਸ ਖੇਡ ਸਕਾਂ ਅਤੇ ਆਪਣਾ ਕੰਮ ਦੁਬਾਰਾ ਸਟਾਰਟ ਕਰ ਸਕਾਂ।
ਹੂੰ। ਹੂੰ। ਫਿਲਹਾਲ ਹੁਣ ਤੁਸੀਂ ਜਿੱਥੋਂ ਇਲਾਜ ਕਰਾ ਰਹੇ ਹੋ, ਉਹ ਕਿੱਥੋਂ ਕਰਵਾ ਰਹੇ ਹੋ?
ਅਸੀਂ ਹਾਲੇ ਇਲਾਜ ਕਿੱਥੋਂ ਵੀ ਸ਼ੁਰੂ ਨਹੀਂ ਕਰਾਇਆ, ਕਿਉਂਕਿ ਸਾਡੇ ਕੋਲ ਬਿਲ ਬਿਲਕੁਲ ਵੀ ਸਹਿਯੋਗ ਨਹੀਂ ਹੈ ਪੈਸੇ ਦਾ ਅਤੇ ਹਾਂ ਵੀ ਅਸੀਂ ਕਿੱਥੋਂ ਵੀ ਇਲਾਜ ਨਹੀਂ ਕਰਾਇਆ। ਸਿਰਫ ਰਿਪੋਰਟ ਵੀ ਕਰਾਈ ਹੈ, ਉਹ ਵੀ ਪਿੰਡ ਵਾਲਿਆਂ ਨੇ ਪੈਸੇ ਇਕੱਠੇ ਕਰਕੇ ਦਿੱਤੇ ਸੀ ਅਤੇ ਤਾਂ ਕਰਕੇ ਰਿਪੋਰਟ ਅਸੀਂ ਐਂਡੋਸਕੋਪੀ ਕਰਾ ਸਕੇ ਹਾਂ।
ਹੂੰ।
ਸਾਡੇ ਕੋਲ ਬਿਲਕੁਲ ਵੀ ਗੁੰਜਾਇਸ਼ ਨਹੀਂ ਹੈ।
ਹੁਣ ਕੀ ਮੰਗ ਕਰਦੇ ਹੋ?
ਕਿ ਇਹੀਓ ਕਿ ਹਾਂ ਵੀ ਸਾਨੂੰ ਥੋੜ੍ਹੀ ਜਿਹੀ ਮਦਦ ਕੀਤੀ ਜਾਏ ਅਤੇ ਮੈਂ ਆਪਣਾ ਇਲਾਜ ਕਰਾ ਸਕਾਂ ਅਤੇ ਨਾਲ ਮਤਲਬ ਕਿ ਮੇਰੇ ਥੋੜ੍ਹੇ ਟੈਸਟ ਉਹ ਹੋਰ ਹੋਣੇ ਆ, ਉਹਦੇ ਬਾਅਦ ਜਾ ਕੇ ਕਿਤੇ ਮੇਰਾ ਉਹ ਵਾਲਾ ਇਲਾਜ ਹੋਣਾ ਦੂਸਰਾ ਕੈਂਸਰ ਦਾ।
ਜੀ। ਠੀਕ।
ਹਾਂਜੀ ਭਾਈ ਸਾਹਿਬ, ਕੀ ਨਾਂ ਤੁਹਾਡਾ?
ਅਤੁਲ ਸੇਠੀ।
ਅਤੁਲ ਸੇਠੀ ਜੀ, ਇਹ ਜਿਹੜੀ ਰਿਪੋਰਟ ਦਿਖਾ ਰਹੇ ਹੋ ਤੁਸੀਂ ਡਾਕਟਰ ਦੀ, ਕੀ ਪ੍ਰੋਬਲਮ ਹੈ ਇਹਦੇ ਵਿੱਚ?
ਇਹਦੇ 'ਚ ਮੈਨੂੰ ਫੂਡ ਪਾਈਪ 'ਚ ਕੈਂਸਰ ਆਇਆ ਸੈਕਿੰਡ ਸਟੇਜ 'ਤੇ, ਅਤੇ ਹਾਂ ਵੀ ਮਤਲਬ ਕਿ ਉਹਨਾਂ ਨੇ ਆਖਿਆ ਓਪਰੇਟ ਕਰਨ ਵਾਸਤੇ ਸਾਨੂੰ ਸਾਢੇ ਚਾਰ ਪੰਜ ਲੱਖ ਰੁਪਏ ਦੀ ਜ਼ਰੂਰਤ ਹੈ।
ਜੀ। ਹੂੰ।
ਅਤੇ ਮੇਰਾ ਇੰਨਾ ਕੰਮ ਹੈ ਨਹੀਂ ਚੱਲਦਾ ਕਿ ਹਾਂ ਵੀ ਜਿਹੜਾ ਵਾ ਅਸੀਂ ਮਤਲਬ ਕਿ ਆਪਣਾ ਇਲਾਜ ਕਰਾ ਸਕੀਏ।
ਹੂੰ।
ਅਸੀਂ ਬਾਹਰੋਂ ਆਏ ਦੇ ਹਾਂ ਅਤੇ ਹਾਂ ਵੀ ਅਸੀਂ ਕਿਸੇ ਦੇ ਮਕਾਨ 'ਚ ਰਹਿੰਦੇ ਹਾਂ, ਸਮਾਨ ਵੀ ਉਹ ਉਹਨਾਂ ਦਾ ਹੀ ਹੈ ਸਭ ਕੁਛ। ਸਾਡਾ ਕੁਛ ਨਹੀਂ ਜੀ, ਸਾਡਾ ਕੁਛ ਵੀ ਨਹੀਂ ਹੈ ਆਪਣਾ ਇੱਥੇ।
ਅੱਛਾ, ਘਰ ਘਰ ਵੀ ਤੁਹਾਡਾ ਆਪਣਾ ਨਹੀਂ ਗਾ? ਹੂੰ। ਕਿੱਥੋਂ ਆ ਕੇ ਰਹਿੰਦੇ ਹੋ ਤੁਸੀਂ ਇੱਥੇ ਪੰਜਾਬ 'ਚ, ਕਦੋਂ ਦੇ ਆਏ ਜੀ?
ਮੰਜੀਆਂ ਤੱਕ। ਪੰਜਾਬ 'ਚ ਆਏ ਦੇ ਸਾਨੂੰ ਮਤਲਬ ਕਿ ਕੋਈ ਪੰਜ ਚਾਰ ਚਾਰ ਸਾਲ ਹੋ ਗਏ।
ਚਾਰ ਸਾਲ ਹੋ ਗਏ। ਵੋਟ ਵਾਟ ਬਣ ਗਈ ਇੱਧਰ ਦੀ ਤੁਹਾਡੀ?
ਹਾਂਜੀ, ਆਧਾਰ ਕਾਰਡ ਬਣ ਗਏ ਦੇ, ਸਭ ਕੁਝ ਬਣ ਗਿਆ ਦਾ ਇੱਥੇ ਦਾ।
ਜੀ, ਤੇ ਕਾਰੋਬਾਰ ਕੀ ਕਰਦੇ ਸੀ ਤੁਸੀਂ?
ਕਾਰੋਬਾਰ ਫਾਸਟ ਫੂਡ ਹੈ ਮੇਰਾ।
ਜੀ।
ਘਰ ਦੇ ਅੰਦਰ ਹੀ ਖੋਲ੍ਹੇ ਦਾ ਇੱਥੇ।
ਹੂੰ।
ਉੱਥੇ ਹੀ ਖੋਲ੍ਹੇ ਦਾ ਜਿਹੜਾ ਤਿੰਨ ਚਾਰ ਸੌ ਰੁਪਇਆ ਬਣਦਾ ਅਤੇ ਉਹ ਉੱਥੇ
ਹੂੰ। ਹੁਣ ਕਿੰਨੇ ਪੈਸੇ ਡਾਕਟਰ ਨੇ ਇਲਾਜ ਵਾਸਤੇ ਆਖਿਆ?
ਸਾਢੇ ਚਾਰ ਪੰਜ ਲੱਖ ਦੇ ਕਰੀਬ ਆਖਿਆ।
ਸਾਢੇ ਚਾਰ ਪੰਜ ਲੱਖ।
ਹਾਂਜੀ।
ਹੂੰ। ਤੁਹਾ ਤੁਹਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ?
ਉਹ ਉਹਨੇ ਨਹੀਂ ਜੀ, ਨਹੀਂ।
ਕੀ ਮੰਗ ਕਰਦੇ ਹੋ?
ਇਹੀਓ ਕਿ ਗਾੜੀ ਬੇਨਤੀ ਹੈ ਕਿ ਹਾਂ ਵੀ ਸਾਡੀ ਮਦਦ ਕੀਤੀ ਜਾਏ ਅਤੇ ਹਾਂ ਵੀ ਸਾਨੂੰ ਮਤਲਬ ਕਿ ਸਹਿਯੋਗ ਦਿੱਤਾ ਜਾਏ। ਛੋਟੇ ਛੋਟੇ ਬੱਚੇ ਮੇਰੇ ਅਤੇ ਉਹ ਅਗਰ ਮੈਨੂੰ ਕੁਛ ਹੋ ਗਿਆ ਤਾਂ ਉਹ ਵਿਚਾਰੇ ਰੁਲ ਜਾਣਗੇ ਬਿਲਕੁਲ ਹੀ।
ਜੀ।
ਉਹਨਾਂ ਦਾ ਕੋਈ ਨਹੀਂ, ਸਾਡੇ ਮਾਂ ਪਿਓ ਵੀ ਨਹੀਂ ਹੈ, ਮੇਰੀ ਨਾਲ ਦੀ ਦੇ ਵੀ ਮਾਂ ਪਿਓ ਨਹੀਂ ਹੈ ਅਤੇ ਨਾ ਸਾਡਾ ਕੋਈ ਅੱਗੇ ਪਿੱਛੇ ਰਿਸ਼ਤੇਦਾਰ ਹੈ ਕੋਈ।
ਹੂੰ।
ਤਾਂ।